ਇਹ ਆ ਵੀ ਉਹ ਕਿਹਦੇ ਨਾਲ ਪਹਿਲਾਂ ਨਾਲੋਂ ਫਰਕ ਹੈ ਸੰਦੀਪ, ਬਸ ਜਰਾ ਜਦੋਂ ਉੱਠਦੀ ਬੈਠਦੀ ਉਦੋਂ ਥੋੜ੍ਹੀ ਦਰਦ ਹੁੰਦੀ ਹੈ ਨਾ। ਇੱਕ ਕੀ ਆ?
ਹਰਗੁਣ ਛਾਲ ਮਾਰਨ ਲੱਗੀ, ਹਰਗੁਣ ਛਾਲ ਮਾਰਨ ਲੱਗੀ ਬੈੱਡ ਤੋਂ।
ਆਹ ਤੇ ਇੱਕ ਇਹਦੇ ਜਿੱਥੋਂ ਵੇਸਟ ਪਾਈਪ ਨਹੀਂ ਉਹਨੇ ਲਵਾਈ, ਜਿਹੜੀ ਮਤਲਬ ਬਲੱਡ ਵਾਲੀ ਵੇਸਟ ਪਾਈਪ ਸਾਈਡ ਤੋਂ, ਉਹ ਵੀ ਮਤਲਬ ਉੱਥੇ ਵੀ ਇਹਦੇ ਟਾਂਕੇ ਵਗੈਰਾ ਲੱਗੇ ਨੇ ਸਾਈਡ 'ਤੇ, ਉਹਦੀ ਬਸ ਦਰਦ ਹੁੰਦੀ, ਬਾਕੀ ਟਾਂਕਿਆਂ ਦੀ ਅਤੇ ਉਹ ਉੱਧਰ ਜਿਹੜਾ ਆਪਰੇਟ ਹੋਇਆ ਉਹਦੀ ਹਟ ਗਈ ਹੈ।
ਮਾੜਾ ਜਿਹਾ।
ਜਿਹੜੀ ਪਾਈਪ ਨਹੀਂ ਲਾਈ ਸਾਈਡ 'ਤੇ ਉਹਨਾਂ ਨੇ ਬਲੱਡ ਵਾਸਤੇ, ਉਹ ਬਸ ਦਰਦ ਹੁੰਦੀ ਹੈ।
ਚੀਜ਼ ਵੀ ਹੁਣ ਹੌਲੀ ਹੌਲੀ ਉਹਨਾਂ ਬਚਣੀ ਹੈ।
ਇਹ ਤੇ ਪੈਂਦੀ ਸੱਟੀ ਤੇ ਪੀਜ਼ਾ ਮੰਗਣ ਡਈ ਹੈ।
ਪਿੱਤਾ ਇੰਨਾ ਕੁ ਜਿੱਦਾਂ ਚੂਚਾ ਜਿਹਾ ਹੁੰਦਾ
ਆਹੋ, ਸਹੀ ਗੱਲ। ਨਿੱਕੀ ਜਿਹੀ ਮੱਛੀ ਵਾਂਗੂ ਕਿ ਇੰਨਾ ਕੀ ਕਿ ਮਸਾਂ ਨਿੱਕਾ ਜਿਹਾ।
ਨਿੱਕਾ ਜਿਹਾ। ਸੁੱਕ ਗਿਆ।
ਜਿੰਨਾ ਸਰੀਰ ਹੀ ਤਕੜਾ ਹੈ, ਮੇਰਾ ਪਿੱਤਾ ਐਡਾ ਹੋਣਾ ਚਾਹੀਦਾ ਸੀ।
ਸੁੰਗੜ ਗਿਆ।
ਸੁੰਗੜ ਗਿਆ ਪਿੱਤਾ ਹਨਾ, ਸਹੀ ਗੱਲ। ਪਿੱਤੇ ਨੂੰ ਨੀ ਕੁਛ ਲੱਗਾ ਵੈਸੇ, ਮੈਂ ਲਾਇਆ ਸਭ ਇੰਨਾ ਖਵਾਇਆ ਪਿਆ, ਪਿੱਤੇ ਨੂੰ ਨੀ ਲੱਗਾ ਕੁਛ।
ਹੁਣ ਪੱਥਰੀਆਂ ਨੇ ਖਾ ਲਿਆ।
ਉਹਨੂੰ ਪੱਥਰੀਆਂ ਨੇ ਖਾ ਲਿਆ ਹਨਾ।
ਉਹਦਾ ਵੱਡਾ ਹੁੰਦਾ ਉਹ ਥੋੜਾ। ਪੱਥਰੀਆਂ ਵਾਹਵਾ ਨਿਕਲੀਆਂ।
ਵਾਹਵਾ ਨਿਕਲੀਆਂ ਹੋਣਾ ਵੈਸੇ, ਫਿਰ ਵੀ ਚੱਲ ਝੂਠ ਨਹੀਂ ਬੋਲਦੇ, ਪਿੱਤਾ ਐਡਾ ਕੁ ਤਾਂ ਹੈ ਸੀ, ਐਡਾ ਕੁ।
ਆਹੋ।
ਐਡਾ ਕੁ ਤਾਂ ਹੈ ਸੀ ਤੇ ਇੰਨਾ ਕੁ ਚੌੜਾ ਸੀ।
ਤੇ ਪੱਥਰੀਆਂ ਇੰਨੀਆਂ।
ਆ ਪੱਥਰੀਆਂ ਜਿੱਡਾ ਪਿੱਤਾ ਨਾ ਤੇ ਉਹਦੇ ਹਾਫ ਲਾ ਲਓ ਵੀ ਇੰਨੀਆਂ ਦੇ ਵਿੱਚ ਪੱਥਰੀਆਂ ਨਿਕਲੀਆਂ ਉਹਨਾਂ ਦੇ ਵਿੱਚੋਂ, ਨਿੱਕੀਆਂ ਨਿੱਕੀਆਂ ਨਾ।
ਮੈਂ ਨੀ ਵੇਖਿਆ ਚੰਗੀ ਤਰ੍ਹਾਂ, ਮੈਂ ਹੋਸ਼ ਚ ਉਧਰ ਨੀ ਦੇਤਾ।
ਤੂੰ ਨੀ ਵੇਖਿਆ? ਦੇ ਦਿੱਤਾ ਹੈ ਤੇ ਉਹ ਸਾਨੂੰ ਦੇਣਗੇ ਨਹੀਂ ਵਾਪਸ ਪਿੱਤਾ ਸਾਡਾ?
ਉਧਰ।
ਨਹੀਂ, ਮਜ਼ਾਕ ਨਹੀਂ ਮੰਮੀ ਯਾਰ, ਮੈਂ ਉਹ ਨਹੀਂ ਮਜ਼ਾਕ ਨਹੀਂ ਕਰਨ ਡਿਆ ਵੈਸੇ, ਮੈਂ ਕਹਿੰਦਾ ਬੰਦਾ ਨੱਪ ਨੁੱਪ ਦਿੰਦਾ ਜਾਂ ਜਿੱਦਾਂ ਉਹ ਕੀ ਪਤਾ ਮਤਲਬ ਉਹਨਾਂ ਕਿੱਥੇ ਸੁੱਟ ਦੇਣਾ ਜੀ।
ਨਹੀਂ, ਉਹਨਾਂ ਨੇ ਕਿੱਥੋਂ ਦੇਣਾ?
ਮੰਮੀ ਕਹਿੰਦੀ ਪਿੱਤਾ ਕਢਾ ਕੇ ਨਾ ਤੇ ਇਹ ਭਾਵੇਂ ਹੋਰ ਕਿਸੇ ਨੂੰ ਪਾ ਦੇਣ।
ਨਹੀਂ, ਉਹਨਾਂ ਨੇ ਰੱਖ ਲਿਆ ਨਾ, ਮੈਂ ਕਿਹਾ ਸ਼ਾਇਦ ਪਾ ਦੇਣਗੇ।
ਨਹੀਂ ਨਹੀਂ, ਉਹ ਟੈਸਟ ਕਰਨ ਵਾਸਤੇ ਦਿੱਤਾ। ਉਹ ਤੇ ਪਿੱਤਾ ਉਹਨਾਂ ਨੇ ਕੈਂਚੀ ਨਾਲ ਕੱਟਤਾ ਸੀ ਇਹਦੇ ਵਾਲਾ।
ਇਹਨਾਂ ਮੇਰਾ ਜਦੋਂ ਕੱਢਿਆ ਤੇ ਫੇਰ ਪਾ ਸਕਦੇ ਸੀ।
ਉਹ ਪੱਥਰੀਆਂ ਨਿਕਲਦੀਆਂ, ਉਹਨਾਂ ਨੇ ਕੈਂਚੀ ਨਾਲ ਇੱਕ ਸਾਈਡ ਤੋਂ ਪਾੜ ਕੇ ਉਹਨੂੰ ਫੇਰ ਪੱਥਰੀਆਂ ਕੱਢੀਆਂ।
ਹੂੰ।
ਪਾੜਿਆ ਸੀ, ਹੋਰ ਕੀ, ਫਸੀਆਂ ਸੀ ਵਿੱਚੋਂ, ਨਿਕਲਦੀਆਂ ਨਹੀਂ।
ਅੱਛਾ। ਹਾਂ, ਉਹ ਤਾਂ ਹੈ ਪਾਟਾ ਜਿਹਾ ਆ।
ਆਹੋ, ਉਹ ਵੜਤਾ ਸੀਗਾ ਉਹਨਾਂ ਕੈਂਚੀ ਨਾਲ, ਫੇਰ ਸ਼ਾਇਦ ਕੋਈ ਗੱਲ ਬਣ ਜਾਂਦੀ।
ਜੇ ਸਬੂਤਾ ਹੁੰਦਾ ਫਿਰ। ਹੈਂ, ਫੇਰ ਭਾਵੇਂ ਨਾਲ ਦਾ ਵਾ। ਚਾਹੀਦਾ ਵੈਸੇ ਏਦਾਂ ਹੀ ਵੀ ਜਿੱਦਾਂ ਪਿੱਤਾ ਬਾਹਰ ਕੱਢ ਕੇ ਉਹਨੂੰ ਸਾਫ਼ ਸੁਫ ਕਰਕੇ ਫੇਰ ਪਾ ਦੇਣਾ।
ਸਾਫ਼ ਸਫਾਈ ਕਰ ਆ ਫੇਰ ਪਾ
ਆ ਇਦਾਂ ਹੋਣਾ ਚਾਹੀਦਾ ਵੈਸੇ ਹਨਾ।
ਹਾਂ।
ਹਾਂ, ਸਾਈਕਲ ਵਾਲੀ ਟੂਬ ਆ ਗਏ।
ਉਹ ਚ ਤੇ ਆ ਪੱਥਰੀਆਂ ਪਈਆਂ ਪਿੱਤੇ ਚ, ਜਿੱਦਾਂ ਉਹ ਸਾਈਕਲ ਦੇ ਵਿੱਚ ਗੋਲੀਆਂ ਨੀ ਹੁੰਦੀਆਂ ਚੈਨ ਲੱਗੇ ਨਿੱਕੀਆਂ ਨਿੱਕੀਆਂ, ਏਦਾਂ ਦੀਆਂ ਸੀ ਕਿ ਕਿੰਨੀਆਂ ਸੀ।
ਆਹੋ। ਹਾਂ, ਉਹ ਫੜਿਓ ਓਏ, ਉਹ ਫੜਿਓ ਓਏ, ਉਹ ਫੜਿਓ ਓਏ ਓਏ। ਇੰਨੇ ਨਾ ਮੈਨੂੰ ਇਹ ਡਰ ਗਿਆ ਛਾਲ ਨਾ ਮਾਰੇ ਆ ਤੇ ਕਰਦੀ ਨਾ ਜੇ ਉਹਨੇ। ਕੀ ਮੰਗਦੀ ਆ?
ਉਹ ਫੋਨ ਦੇ ਲੈ ਫੋਨ ਲੈ।
ਤੈਨੂੰ ਮੈਂ ਦਵਾਂ? ਤੈਨੂੰ ਮੈਂ ਫੋਨ
ਮਿੰਟ ਬਾਅਦ ਇਹਨੂੰ ਚੇਤਾ ਆਇਆ।
ਕਾਹਦਾ ਫੋਨ ਤੈਨੂੰ ਚਾਹੀਦਾ? ਤੈਨੂੰ ਮੈਂ ਦਵਾਂ ਫੋਨ ਤੈਨੂੰ? ਫੜਾ ਦੇ।
ਨਾ ਰਵਾਇਓ ਉਹਨੂੰ ਹੁਣ।
ਲੈ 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 ਲੈ, ਪਹਿਲਾਂ ਸਤਿ ਸ਼੍ਰੀ ਅਕਾਲ ਕਰ ਦੋ ਤੂੰ, ਸਤਿ ਸ਼੍ਰੀ ਅਕਾਲ ਕਰ, ਸਤਿ ਸ਼੍ਰੀ ਅਕਾਲ।
ਕਹਿ ਸਤਿ ਸ਼੍ਰੀ ਅਕਾਲ ਬੁਲਾ।
ਮਨੇਰ ਦੇ 6 ਵਜੇ ਤੇ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਆ, ਖੜਾਕ ਸੁਣੋ।
ਤੂਫਾਨ ਬਹੁਤ ਆਉਣ ਡਿਆ। 10 ਬੰਦੇ ਤੇ ਚਾਹੀਦੇ ਦੁੱਧ ਪਿਆਉਣ ਵਾਸਤੇ, ਇੱਕ ਮੋਬਾਈਲ ਫੜੇ, ਇੱਕ ਦੁੱਧ ਗਰਮ ਕਰਕੇ ਲਿਆ ਕੇ ਦੇਵੇ ਤੇ ਇੱਕ ਦਾ ਧਿਆਨ ਰੱਖੇ। ਆ ਮੰਮੀ ਨੇ ਲਾਇਆ ਨਾਲ ਹੀ ਯਾਰੇ। ਲੈ ਵੀ ਕੁੜੀ ਥੋੜੀ ਜਿਹੀ ਕੈਮ ਕੀ ਹੋ ਗਈ ਆ, ਉਂਗਲ ਦੇ ਨਾਲ ਲਿਪਸਟਿਕ ਲਾਉਣੀ ਸ਼ੁਰੂ ਕਰਤੀ ਹੈ। ਹਾਂਜੀ, ਚੱਲੀਏ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਚੱਲੇ ਆ ਆਪਾਂ, ਮੈਂ ਤੇ ਸੰਦੀਪ ਹੌਸਪੀਟਲ, ਇਹਦੇ ਡਰੈਸਿੰਗ ਹੋਣੀ ਆ ਤੇ ਉਹ ਕਰਵਾ ਕੇ ਤੇ ਫਿਰ ਘਰੇ ਆਵਾਂਗੇ। ਟਾਂਕੇ ਅਜੇ ਪਤਾ ਨਹੀਂ ਕਦੋਂ ਖੁੱਲ੍ਹਦੇ ਆ ਵੀ, ਸ਼ਾਇਦ 2 ਕੁ ਦਿਨ ਹੋਰ ਲੱਗਣਗੇ, ਉਦੋਂ ਖੁੱਲਣਗੇ। ਤੇ ਹਰਗੁਣ ਨੂੰ ਘਰੇ ਛੱਡ ਜਾਵਾਂਗੇ। ਤੇ ਪਹਿਲਾਂ ਮੈਂ ਰੋਟੀ ਖਾਣਾ, ਅੱਗੇ ਰੋਟੀ ਨਹੀਂ ਖਾਧੀ ਹੋਈ। ਤੇ ਡੈਡੀ ਵੀ ਆ ਗਏ ਹੋਣੇ ਪਲਾਟ ਚੋਂ, ਆਵੇ ਉਹਦੇ ਮਗਰ ਪੈਣ ਡਈ ਡੈਡੀ ਦੇ।
ਰੋਟੀ ਖਾਣੀ।
ਕਹਿੰਦੀ ਬਾਹਰ ਜਾਣਾ ਹੈ।
ਆ ਮੈਂ ਰੋਟੀ ਖਾਣੀ, ਰੋਟੀ ਆ ਜਾ।
ਆ ਜਾ, ਆ ਜਾ, ਆ ਜਾ ਇੱਧਰ, ਬਾਹਰ ਨਹੀਂ ਜਾਣਾ। ਆ ਜਾਓ, ਆ ਜਾਓ। ਦਾਦਾ ਉਹ ਗਏ, ਦਾਦਾ ਉਹ ਗਈ। ਚੱਲ ਬਾਹਰ ਨਹੀਂ ਜਾਣਾ, ਬਾਹਰ ਜਾਵਾਂ, ਬਾਹਰ ਜਾਵਾਂ। ਚੱਲ ਇਹਨਾਂ ਨੂੰ ਕਹੋ ਮੈਂ ਬਾਹਰ ਜਾ, ਮੰਮਾ ਨੂੰ ਕਹੋ ਬਾਹਰ ਜਾ।
ਹੁਣੇ ਕਿੰਨਾ ਘੁੰਮ ਕੇ ਆਈ ਸੰਦੀਪ।
ਪਹਿਲਾਂ ਕਹਿ ਇੱਧਰ ਉਹ ਕਹੀਏ, ਬੋਲੀਏ, ਬਿੱਲੀ ਨੇ ਕਹਾ ਮਿਆਉ ਮਿਆਉ ਮਿਆਉ। ਦੇਖਿਆ ਬੋਲਦੀ ਕਿ ਨਹੀਂ? ਫੇਰ ਬੋਲੋ, ਬਿੱਲੀ ਨੇ ਕਹਾ ਮਿਆਉ ਮਿਆਉ ਮਿਆਉ। ਦੇਖਿਆ ਕਿੰਨੀ ਤੇਜ਼।
ਉਹ ਮੈਂ ਉਹ ਨਹੀਂ ਨਾ ਬੋਲਿਆ ਜਾਂਦਾ, ਮਿਆਉ ਮਿਆਉ ਕਰਦੀ ਆ।
ਹਾਂ ਹਾਂ,
ਬਿੱਲੀ ਨੇ ਕਹਾ ਮੈਂ
ਨਹੀਂ ਮਾਊ ਮਾਊ ਬਿੱਲੀ।
ਮਿਆਉ।
ਮੰਮੀ ਰੋਟੀ ਲੈ ਕੇ ਆ ਗਏ। ਚੱਲ ਪਏ ਹੁਣ ਆਪਾਂ ਹੌਸਪੀਟਲ, ਮੈਂ ਤੇ ਸੰਦੀਪ। ਤੇ ਹੁਣ ਇਹਦੀ ਡਰੈਸਿੰਗ ਹੋਣੀ ਆ, ਕਰਵਾ ਕੇ ਫਿਰ ਘਰੇ ਆ ਜਾਂਗੇ। ਹਰਗੁਣ ਘਰੇ ਆ ਵੀ, ਪਰ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ ਸੰਦੀਪ ਨੂੰ। ਆ ਗਏ ਆਪਾਂ ਹੌਸਪੀਟਲ। ਚਲੋ ਚਲੋ ਜੀ, ਚੱਲੀਏ। ਰੁਪਈਆ 1000 ਵੱਟ ਲਿਆ ਵਾ ਤੇ ਚੱਲੀਏ ਹੁਣ। ਅਸੀਂ ਨਹੀਂ ਵੱਟਿਆ, ਮੈਡਮ ਨੇ ਵੱਟ ਲਿਆ ਵਾ। ਇੱਥੋਂ ਲੈ ਲਏ ਨੇ ਨਾਰੀਅਲ ਤੇ ਹੁਣ ਚੱਲੇ ਆ ਘਰੇ। ਗੱਡੀ 'ਚ ਤੇਲ ਪਵਾ ਲਈਏ ਪਹਿਲਾਂ, ਤੇਲ ਤੇ ਹੈ ਨਹੀਂ ਗੱਡੀ ਦੇ ਵਿੱਚ ਹੁਣ। ਤੇ ਚੱਲ ਵੀ ਪੀਣਾ ਤੇ ਪੀ ਲਾ, ਇੱਥੇ ਘਟਾ ਦਾਂ ਇੱਕ।
ਨਹੀਂ।
ਚੱਲ ਘਰੇ ਪੀ ਲਈ ਫਿਰ, ਹੁਣ ਘਰੇ ਜਾਵਾਂ। ਚੱਲ ਪਏ ਆ। ਮਹੀਨਾ ਰਹਿ ਗਿਆ ਬਾਬਾ ਜੀ ਦੇ ਵਿਆਹ ਨੂੰ, ਗੁਰੂ ਨਾਨਕ ਪਾਤਸ਼ਾਹ ਜੀ ਦੇ। ਤੇ ਅਸੀਂ ਲੰਘਣ ਦੇ ਸ਼ਾਸਤਰੀ ਨਗਰ ਥਾਣੀ ਤੇ ਇੱਥੇ ਲੱਗਦੀਆਂ ਨੇ ਦੁਕਾਨਾਂ, ਸਾਰਾ ਰੋਡ ਫਿਰ ਭਰ ਜਾਣਾ। ਫਿਰ ਸੰਦੀਪ ਹੋਣਾ ਨੇ ਸਮਾਨ ਖਰੀਦ ਲਿਆ, ਕਦੀ ਕੁਛ ਤੇ ਕਦੀ ਕੁਛ। ਮੰਮੀ ਦੇ ਨਾਲ ਇਹਨਾਂ ਸਮਾਨ ਹੀ ਨਹੀਂ ਆਉਣਾ ਡੇਲੀ, ਇਹਨੇ ਤੇ ਕਰਨਾ ਨੇ ਬਸ ਕੁਛ ਨਾ ਕੁਛ। ਅੱਜ ਆਹ ਰਹਿ ਗਿਆ, ਅੱਜ ਆਹ ਰਹਿ ਗਿਆ। ਇਹ ਦੱਸ ਦੇ ਕੇਕ ਰਸ ਕੌਣ ਲਿਆਊਗਾ? ਹੈਂ,
ਚੁੱਪ ਕਰ ਜੋ, ਉੱਥੇ ਲਾ ਲੈ।
ਨਿੱਕੇ ਕੇਕ ਰਸ ਕੌਣ ਲਿਆਊ? ਹੈਂ,
ਮੈਂ ਚੱਲ ਜੂ ਐਕਟਿਵਾ ਲੈ ਕੇ।
ਆ ਜਾ ਜਾ ਜਾ, ਚੱਲ ਜਾ।
ਆਹ ਤਾਂ ਖੜੇ ਨੇ ਆਪਣੇ ਨਾਰੀਅਲ ਜੇ ਖੜਾ। ਅਗਲੀ ਵੇਖ ਮੈਨੂੰ ਕਹਿੰਦੀ ਹੱਦ ਹੋ ਗਈ ਆ ਓਏ। ਚੱਲ ਮੈਂ ਗੱਡੀ ਲਾ ਕੇ ਮੈਂ ਲੈ ਆਇਆ ਨਾ, ਉਹਦੇ ਕੋਲ ਭਾਰ ਨਹੀਂ ਚੁੱਕਿਆ ਜਾਣਾ ਸੰਡਿਆ ਮੈਂ ਤੇ। ਹਾਂ।
ਆਹ ਹੁੰਦੇ ਰਾਜੇ ਦੀ ਭਾਬੀ ਨੀ ਉਤਰੀ, ਉਹਨੇ ਇਹਨੂੰ ਅੱਗੋਂ ਫੜਿਆ, ਮੇਰੇ ਕੋਲ ਤਾਂ ਚੁੱਕੀ ਨਾ ਜਾਵੇ, ਹੱਥ 'ਚ ਖਿਡੌਣੇ ਦੁੱਧ ਵਾਲੀ, ਭੱਜ ਗਈ।
ਹਾਂ, ਭੱਜ ਗਈ।
ਦੁੱਧ ਵਾਲੀ ਬੋਤਲ ਮੇਰੇ ਕੋਲ, ਖਿਡੌਣੇ ਮੇਰੇ ਕੋਲ, ਤੇ ਹੋਰ ਪਤਾ ਨੀ ਕੀ ਸੀ।
ਕੁੰਡੀ ਲਾ ਕੇ ਰੱਖਿਆ ਕਰੋ। ਇਹਨੂੰ
ਹਾਂ।
ਨੱਠ ਗਈ ਬਾਹਰ ਨੂੰ ਵੇਖ, ਉਹਨੇ ਚੁੱਕ ਕੇ ਫੜਾਈ ਮੈਨੂੰ, ਮੇਰੇ ਕੋਲ ਚੁੱਕੀ ਵੀ ਨਾ ਜਾਵੇ ਇੱਕ ਹੱਥ ਨਾਲ।
ਬਾਹਰ ਜਾਣ ਦੀ ਆਦਤ ਪੈ ਗਈ।
ਖਿਡੌਣੇ ਜੀ ਇਹਨੂੰ ਫੜਾਉਣ ਡਈ, ਖਿਡੌਣੇ ਵੀ ਹੱਥ 'ਚ, ਬੋਤਲ ਵੀ ਦੁੱਧ ਵਾਲੀ ਹੱਥ 'ਚ, ਇਹ ਦੌੜ ਗਈ ਬਾਹਰ ਨੂੰ।
ਗੱਡੀਆਂ ਪਤਾ ਕਿੰਨੀ ਤੇਜ਼ ਆਉਂਦੀਆਂ, ਜਿੱਦਣ ਵੱਜ ਗਈ ਨਾ
ਨਹੀਂ, ਕੀ ਗੱਲ ਕੀ ਆ? ਗੱਡੀਆਂ ਨਹੀਂ, ਕੀ ਗੱਲ
ਇੱਥੇ ਇੱਥੇ ਲੱਤ ਨਾ ਰੜਨਾ ਕਰ।
ਪੰਗਾ ਪਾਊ।
ਆ? ਬਾਹਰ ਲੱਤ ਲੱਗੀ। ਦਾਦਾ ਇਹਦਾ ਕਿੱਥੇ?
ਇੱਥੇ ਪਾ ਉਹ ਗਏ ਉਧਰ ਹਣੀ ਦੇ ਨਾਲ ਗਏ।
ਆਹੋ ਸੱਚ, ਆਹੋ ਆਹੋ, ਹਾਂ ਸੱਚ, ਮੈਂ ਹੀ ਫੋਨ ਕੀਤਾ, ਫੇਰ ਚੇਤਾ ਭੁੱਲ ਗਿਆ ਸੀ।
ਡੈਡੀ ਤੇਰਾ ਆਂਦਾ ਜਾ, ਮੈਨੂੰ ਆਂਦਾ ਆ ਜਾ ਜੇ ਬਟਾਲੇ ਜਾਣਾ। ਮੈਂ ਕਿਹਾ ਪਹਿਲਾਂ ਨਾਂ ਲੈਂਦਾ ਤਾਂ ਵੀ ਸੀ ਤੇ ਕੀ ਨਾ ਹੁਣ ਜੇ ਤੁਰਨ ਲੱਗਿਆ ਨਾਂ ਲਿਆ।
ਆਹ ਤੁਰਨ ਲੱਗਿਆ ਨਾਂ ਲਿਆ ਤੇ ਕੀ ਲਿਆ?
ਪਹਿਲਾਂ, ਹਾਂ, ਪਹਿਲਾਂ ਨਾਂ ਲੈਂਦੇ ਕੋਈ ਬੰਦੋਬਸਤ ਮੈਂ ਕਰਦੀ।
ਆਹ ਪਹਿਲਾਂ ਦੱਸੇ। ਸਹੀ ਗੱਲ। ਮੈਂ ਹੁਣ ਡੈਡੀ ਨੂੰ ਫੋਨ ਕਰ, ਕਹਿ ਕੇਕ ਰਸ ਲੈ ਕੇ ਆਈ। ਕਰਦੇ ਮੈਂ ਨੀ ਜਾਣਾ, ਮੈਂ ਥੱਕ ਗਿਆ ਭਾ, ਸਿੱਧੀ ਜਿਹੜੀ ਗੱਲ ਕਿ ਨਹੀਂ ਮੰਮੀ? ਆਹੋ, ਇਹ ਕੇਕ ਰਸ,
ਆਹ ਲੈ ਕੇ
ਇਹ ਉਹ
ਉਹ ਕੇਕ ਰਸ ਕਹਿੰਦਾ ਦਵਾਈ ਤੇ ਨਾਰੀਅਲ ਨਾਰੀਅਲ।
ਆ ਤਾਂ ਉਹੀ ਪਤਾ ਨਹੀਂ।
ਡੈਡੀ ਆ ਗਏ ਨੇ।
ਪਤਾ ਨਹੀਂ ਆਪੇ ਹੀ ਵਲੋਗ ਲਾਇਆ
ਹਨੀ ਭਾਜੀ ਹੁਣਾਂ ਦੇ ਮੀਟਰ ਦਾ ਪਤਾ ਪਤਾ ਕਰਕੇ ਆਏ, ਹੁਣ ਲੱਗ ਜਾਣਾ, ਵੇਖੋ ਬਣੂਗੀ ਗੱਲ। ਕਿੱਦਾਂ ਲੱਗਣਗੇ 5-4 ਦਿਨ, 10 ਦਿਨ,
ਦੇਖੋ ਹੁਣ ਕੋਸ਼ਿਸ਼ ਤੇ ਕਰਨੀ ਤੇ ਮਾਲਕ ਨੇ।
ਦੇਖੋ ਮਹਾਰਾਜ ਕਿਰਪਾ ਕਰਦੇ ਤੇ। ਅੱਜ ਸਭ ਅਸੀਂ ਇੱਧਰ ਢੇਰੀ ਹੋਏ ਆ। ਆਹ ਵੇਖੋ ਸਭ ਸੁੱਤੇ ਇੱਥੇ। ਆਹ ਵੇਖੋ ਵੱਡਾ ਘਰ ਦਾ ਮੈਂਬਰ ਸੁੱਤਾ। ਇਹ ਅੱਜ ਫੇਰ ਡੈਡੀ ਭੱਜ ਗਈ ਇਹ ਬਾਹਰ ਨੂੰ।
ਅੱਜ ਵੇਖਿਆ ਭੱਜੀ।
ਭਰਾਵਾ ਭੱਜ ਗਈ ਬਾਹਰ ਨੂੰ, ਮੰਮੀ ਨੇ ਬੜੀ ਮੁਸ਼ਕਲ ਫੜਿਆ ਵਾ ਇਹਨੂੰ ਰੋਡ ਤੋਂ।
ਭੱਜੀ।
ਬੜੀ ਉਹ ਨੇ ਰਾਜੇ ਦੀ ਭਰਜਾਈ ਨੇ ਫੜੀ ਅੱਗੋਂ, ਮੇਰੇ ਹੱਥ 'ਚ ਖਿਡੌਣੇ ਫੜੇ ਤੇ ਇਦਾਂ ਹੀ ਬਾਹਰ ਨਿਕਲ ਗਈ।
ਇਹਨੇ ਇਹ ਤੇ ਭੱਜ ਗਈ।
ਨਾ ਮੈਂ ਸਮਾਨ ਸੁੱਟਣ ਜੋਗੀ ਰਾਹ 'ਚ, ਨਾ ਕੋ ਮੈਂ ਇੱਕ ਹੱਥ ਨਾਲ ਫੜਾਂ ਤੇ ਚੁੱਕੀ ਨਾ ਜਾਵੇ। ਉਹ ਤੇ ਰਾਜੇ ਦੀ ਭਾਬੀ ਨੇ ਚੁੱਕ ਕੇ ਮੈਨੂੰ ਫੜਾਈ।
ਉਧਰ ਉਹ ਉਧਰੋਂ ਆਉਂਦੀ।
ਗੱਡੀ 'ਚ ਉਤਰੇ,
ਆਹੋ ਉਧਰੋਂ ਆਉਣ ਡਈ ਨਾ ਵਿਚਾਰੀ।
ਅੱਛਾ।
ਉਹਨੇ ਫੜੀ, ਮੈਂ ਫੜੀ ਜਰਾ ਇਹਨੂੰ।
ਹੋਰ ਕੀ, ਇਹਨੇ ਤੇ ਪੜਨੇ ਪਾਤਾ ਸੀ ਅੱਜ।
ਅਸਲ 'ਚ ਨਾ ਜਦੋਂ ਮਗਰ ਜਾਈਏ ਨਾ, ਇਹ ਜ਼ਿਆਦਾ ਭੱਜਦੀ ਤੇ ਨਾ ਜਾਈਏ ਫੇਰ ਨਹੀਂ ਜਾਂਦੀ, ਫੇਰ ਗੱਡੀ ਤੋਂ ਗਾਂਹ ਨਹੀਂ ਜਾਂਦੀ, ਗੱਡੀ ਦੇ ਲਾਗੋਂ ਹੀ ਮੁੜ ਆਉਂਦੀ ਹੈ।
ਜ਼ਿਆਦਾ ਭੱਜਦੀ ਨੇ ਨਾ ਜਾਈਏ ਨਾ ਫਿਰ ਨਹੀਂ ਭੱਜਦੀ। ਹਾਂ ਹਾਂ, ਇਹ ਚੱਲੇ ਜੇ 300-400 ਦਾ ਆਉਣਾ ਹੀ, ਐਵੇਂ ਨਾ ਲਿਆ ਕੇ ਦੇਈਂ ਕੇਕ ਰਸ ਦੇ ਮਗਰ ਨਾ, ਮੈਂ 300-400 ਰੁਪਏ ਦਾ ਆਉਣਾ ਹੀ।
ਉਹ ਕੀ ਚੀਜ਼ ਹੈ?
ਪੇਚਕਸ ਕਹਿਣ ਡਈ ਆ, ਕੇਕ ਰਸ ਥੋੜੀ ਕਹਿਣ ਡਈ। ਪੇਚਕਸ ਨਾ ਕਿ ਕੇਕੜਾ?
ਮੈਂ ਨਹੀਂ ਵੇਖਿਆ, ਮੈਂ ਪਹਿਲੀ ਵਾਰੀ ਸੁਣਿਆ।
ਮੈਂ ਯਾਰ
ਬ੍ਰੈਡ ਨਹੀਂ ਹੁੰਦੀ ਜਿਹਦੇ ਚ ਮੇਵੇ ਜਿਹੇ ਲੱਗੇ ਹੁੰਦੇ, ਉਹ
ਆਹੋ, ਹਾਂ, ਆਹੋ।
ਆ ਬ੍ਰੈਡ ਬਸ ਉਹੀ ਹੁੰਦਾ ਹੈ ਕਿ ਮਿੱਠਾ ਬ੍ਰੈਡ ਹੁੰਦਾ ਹੈ।
ਕੇਕ ਰਸ।
ਉਹ ਨਾ ਕੋਈ ਸਮਝ ਨਿੱਕਾ ਜਿਹਾ ਦਾਣਾ ਹੁੰਦਾ ਵਾ।
ਨਹੀਂ ਏਡਾ ਹੁੰਦਾ, ਮੈਨੂੰ ਪਤਾ ਪੈਕਟ ਹੀ ਹੁੰਦਾ ਏਡਾ।
ਆਹੋ ਨਾ।
ਉਹ ਮੈਂ ਬਾਹਰ ਬੜੇ ਖਾਧੇ ਆ।
ਬੜੇ ਵਧੀਆ ਲੱਗਦੇ, ਡਰਾਈ ਫਰੂਟ ਹੁੰਦਾ ਨਾ ਵਿੱਚ, ਗਿੱਲੇ ਗਿੱਲੇ ਜਿਹੇ ਲੱਗਦੇ।
ਬੜੇ। ਹਾਂ। ਹੂੰ।
ਹਾਂ।
ਬਸ ਤੁਹਾਨੂੰ ਦੱਸਿਆ ਨਾ ਵੀ ਤੇਰੇ ਸਹੁਰੇ ਨੂੰ ਸਭ ਪਤਾ ਹੈ ਵੀ ਉਹਨੂੰ ਕਿਹਾ ਕਰ, ਠੀਕ ਹੈ, ਉਹ ਚੀਜ਼ਾਂ ਲਿਆ ਦਿੰਦਾ ਬਾਬਾ।
ਆਹ ਮੇਰੇ ਬਲੌਗ ਲਾਇਆ ਤਾਂ
ਉਹਦੇ ਬਹਿ ਜਾ। ਮੈਂ ਚੱਲਿਆ ਹੁਣ ਕੇਕ ਰਸ ਲੈਣ ਵਾਸਤੇ ਤੇ ਉਹ ਲੈ ਆਉਂਦੇ ਹੁਣ ਆਪਾਂ। ਗਾਂਹ ਜਾਣਾ ਪੈਣਾ, ਹੋਰ ਨਹੀਂ ਗੱਲ, ਮੈਂ ਤਾਂਹੀਓ ਡੈਡੀ ਦੇ ਸਿਰ ਤੇ, ਮੈਂ ਡੈਡੀ ਲਿਆ ਦੇਣਗੇ। ਉਹ ਥੋੜ੍ਹਾ ਹੁਣ ਅੱਗੇ ਜਾਣਾ ਪੈਣਾ ਮੈਨੂੰ, ਗੋਪੀ ਬੇਕਰੀ ਜਾਂ ਵਿਜੇ ਬੇਕਰੀ ਉੱਧਰ ਅੱਗੇ, ਉੱਧਰਲੀ ਸਾਈਡ ਜਾਣਾ ਪੈਣਾ, ਸਿੰਪਲ ਚੌਂਕ ਵੱਲ। ਆਹ ਵਾਲੀ ਕਹਿੰਦੇ ਆ ਕੇਕ ਰਸ, ਕੀ ਇਹਨੂੰ ਕਹਿੰਦੇ ਹੁਣ ਪਤਾ ਨਹੀਂ ਇਹੋ ਹੀ ਆ ਜਾਂ ਕਿਹੜੀ ਆ। ਇੱਕ ਆਹ ਲੈ ਲਈ ਆ ਫਰੂਟ ਕੇਕ, ਇੱਕ ਆਹ ਫਰੂਟ ਕੇਕ ਲੈ ਲਿਆ, ਇੱਕ ਆਹ ਵਾਲਾ। ਦੋਨੋਂ ਕਰਾ ਲਈਆਂ, ਜਿਹੜੀ ਉਹਦੇ ਮਨ ਨੂੰ ਚੰਗੀ ਲੱਗੂਗੀ ਤੇ ਉਹ ਖਾ ਲੂਗੀ। ਇੱਕ ਆਹ ਤੇ ਇੱਕ ਆਹ ਲੈ ਲਿਆ। ਦੋ ਲਿਆਂਦੇ ਹੁਣ ਪਤਾ ਨਹੀਂ ਕਿਹੜੇ ਕਿਹੜੇ। ਇੱਕ ਆਹ ਵੱਖਰਾ ਹੀ ਤੇ ਆਹ ਵੱਖਰਾ ਹੀ। ਆਹ ਜਿਹੜਾ ਸਾਡਾ ਅੰਕਲ ਨਹੀਂ ਹੁੰਦਾ ਹੁੰਦਾ ਉਹ ਇੱਕ ਆਹ ਤੇ ਹਾਂ ਨਵੀਂ ਵੈਰਾਈਟੀ ਆ ਜਿਹੜੀ ਪਈ, ਇਹੋ ਹੀ ਆ? ਨਹੀਂ ਨਹੀਂ, ਉਹ ਨਹੀਂ ਫਿਰ ਮਿਲੇ ਭਾ। ਵੱਡੀਆਂ ਵੱਡੀਆਂ ਦੋ ਦੁਕਾਨਾਂ ਤੋਂ ਹੋਇਆ ਨਹੀਂ ਮਿਲੇ ਭਰਾਵਾ, ਨਹੀਂ ਮਿਲੇ।
ਤੁਹਾਨੂੰ ਪਤਾ ਹੈ ਤੁਸੀਂ ਉਦੋਂ ਵੇਖੇ ਓਦਾਂ ਵੇਖੇ, ਮੈਂ ਫਿਰ ਤੁਸੀਂ ਨਾ ਲਿਆਉਂਦੇ।
ਮੈਂ ਕਿਹਾ ਚੱਲ ਕੋਈ ਨਹੀਂ, ਹੁਣ ਭਰਾ ਆਖੀ ਨਾਲ ਲਿਆ ਕੇ ਨਹੀਂ ਦਿੰਦਾ ਤੇ।
ਨਹੀਂ, ਪਤਾ ਹੀ ਆ ਕਿ ਨਹੀਂ ਮਿਲੇ ਤੇ।
ਆਹ ਖਾ ਲਾ ਫਿਰ ਆਹ ਜਿਹੜਾ। ਮੈਂ ਰੁਪਈਆ
ਆਹ ਦੇ ਅਸੀਂ ਤੇ ਲੈ ਹੀ ਰਸ ਆਏ ਆ।
150 ਰੁਪਈਆ ਲਾ ਕੇ ਆਇਆ ਮੈਂ।
ਉਧਰ ਇਹਨਾਂ ਨੂੰ ਵਿਖਾਇਆ ਵੀ ਉੱਥੇ ਇਹਨਾਂ ਨੇ ਖਾਧਾ ਵੀ ਸ਼ਾਇਦ।
ਭਰਾ ਨਹੀਂ ਉਹ ਮਿਲੇ। ਲੈ, ਨਹੀਂ ਮਿਲੇ ਫਿਰ ਕੀ ਕਰਾਂ ਹੁਣ?
ਤੇ ਆਹ ਨਾ ਲਿਆਉਂਦੇ, ਇਹ ਕਹਿਣ ਦੇ ਖਾਧਾ।
ਮੈਨੂੰ ਕੀ ਪਤਾ, ਮੈਂ ਕਿਹਾ ਰਸ ਆ, ਮੈਨੂੰ ਕੀ ਪਤਾ, ਮੈਂ ਕਿਹਾ ਵਾਹਵਾ ਨਰਮ ਹੋਣੇ ਆ, ਸਖਤ ਹੀ ਬੜੇ ਆ।
ਇਹ ਬਿਸਕਿਟ ਵਾਲੇ
ਚੱਲ ਕੋਈ ਨਹੀਂ, ਖਾ ਲਾ ਹੁਣ।
ਆਹ ਚੱਲ ਖਾ ਲੈਂਦੇ।
ਕਦੀ ਫਰੂਟ ਕੇਕ, ਕਦੀ ਮਿਲਕ ਕੇਕ, ਕਦੀ ਕੋਈ ਕੇਕ, ਕੇਕ ਹੀ ਬੜੇ ਇਹਨਾਂ ਦੇ ਹੁਣ ਤੇਰੇ ਬੰਦੇ ਨੂੰ ਕੀ ਸਮਝ ਲੱਗਣੀ, ਠੀਕ ਨਹੀਂ ਗੱਲ?
ਉੱਥੇ ਬ੍ਰੈਡ ਵੀ।
ਹਾਂ, ਪਖੰਡ ਨਹੀਂ ਮੁੱਕਦੇ ਕਦੇ। ਚਲੋ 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 ਬਾਹਰ, ਚਲੋ ਚਲੋ ਚਲੋ। ਕਿੱਥੇ ਜਾਣਾ ਹਰਗੁਣ? ਬਾਹਰ? ਤੂੰ ਨਹੀਂ ਜਾਣਾ ਬਾਹਰ, ਅੰਦਰ ਆ ਜਾ।
ਹਾਏ ਦਾਦੂ ਤੇ ਚਲੇ ਗਏ, ਦਾਦੂ ਚਲ ਗਏ ਈ।
ਤੂੰ ਚੱਲ ਜਾ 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 ਜਾ, ਚੱਲ ਜਾਓ ਜਾਓ ਜਾਓ।
ਦਾਦੂ ਚਲ ਗਏ ਈ।
ਚਲ ਬੈਠੋ, ਦਾਦੂ ਨਾਲ ਬੈਠੋ। ਬਾਹਰ ਫਿਰਨ ਤੇ ਬੜੀ ਤਕੜੀ ਆ। ਉਹ ਜਾਂਦੀ ਆ, ਉਹ ਜਾਂਦੀ ਆ। ਚੱਲ ਅੰਦਰ, ਅੰਦਰ ਚੱਲ ਅੰਦਰ।
ਆ ਜਾ ਆ ਜਾ ਆ ਜਾ ਆ ਜਾ, ਆ ਜਾ, ਇੱਥੇ ਆ।
ਚੱਲ ਨਹੀਂ ਨਹੀਂ, ਜਾਓ ਜਾਓ। ਚੱਲ ਆ ਭਾਵਾਂ, ਚੱਲ ਆ ਭਾਵਾਂ, ਚੱਲ ਜਾਓ ਜਾਓ ਜਾਓ।
ਆ ਜਾ ਆ ਜਾ ਆ ਜਾ।
ਅੰਦਰ ਤੂੰ ਜਾਣਾ ਕਿ ਨਹੀਂ ਅੰਦਰ?
ਆ ਜਾ।
ਪੁਲ ਦੇ ਉੱਤੋਂ ਦੀ ਹੋ ਜਾਂਗੇ।
ਚੱਲ ਬੈਠੋ ਬੈਠੋ, ਚੱਲ ਬੈਠੋ।
ਉੱਤੋਂ ਦੀ ਕਿੱਧਰ ਜਾਣਾ ਈ?
ਆ ਉੱਤੋਂ ਦੀ ਸਹੀ ਹੈਗੇ। ਬਾਏ ਬਾਏ, ਧਿਆਨ ਨਾਲ ਜਾਇਓ। ਹੈਂ, ਲੈਪਟਾਪ ਲਏ ਨੂੰ ਘੱਟੋ ਘੱਟ ਨਹੀਂ 2 ਤੋਂ 3 ਸਾਲ ਹੋ ਗਏ ਨੇ ਤੇ ਕਦੀ ਵਰਤਿਆ ਨਹੀਂ। ਤੇ ਮੈਂ ਇਹਨੂੰ ਮੈਂ ਕਿਹਾ ਵੇ ਨਾ ਵਿੰਡੋ ਡਿੱਗੀ ਹੋਵੇ, ਚਲਾ ਕੇ ਤੇ ਵੇਖ ਲਈਏ ਮਾੜਾ ਮੋਟਾ। ਤੇ ਅੱਜ ਡਿਆ ਕੋ ਪੰਗੇ ਪੁੰਗੇ ਚ ਲੈਣ। ਇਹ ਹੈਗਾ ਆਪਣੇ ਕੋਲ ਕੋਰ i5 processor ਆ ਤੇ HP ਦਾ ਆ। ਮੰਮੀ ਗਏ ਨੇ ਮਾਸੀ ਜੀ ਹੁਣਾਂ ਨੂੰ ਭਾਜੀ ਦੇਣ ਵਾਸਤੇ, ਕਿਉਂਕਿ ਮੇਰੇ ਇੱਕ ਮਾਸੀ ਜੀ ਇੱਥੇ ਰਹਿੰਦੇ ਨੇ ਅਲੀਵਾਲ ਰੋਡ ਤੇ, ਤੇ ਮੰਮੀ ਉੱਧਰ ਗਏ ਨੇ। ਹਰਗੁਣ ਵੀ ਨਾਲ ਹੀ ਗਈ ਆ, ਆਪਣੇ ਦਾਦਾ ਦਾਦੀ ਦੇ ਨਾਲ ਹੀ ਚਲੀ ਗਈ। ਆਉਂਦੇ ਫੋਨ ਤੇ ਲੱਗ ਗਈ ਜੇ, ਆਈ ਆ ਤੇ ਮੈਂ ਚੱਲਿਆ ਕਿਰਨ ਦੀਦੀ ਹੁਣਾਂ ਵੱਲ, ਉਧਰ ਥੋੜਾ ਕੰਮ ਆ। ਆਹ ਕਹਿੰਦੇ ਸ਼ੌਂਕ ਨੂੰ ਸੁੱਟਤੀ ਲੱਗਦਾ। ਕਿਰਨ ਹੁਣਾਂ ਦੇ ਕਹਿੰਦਾ ਰਾਤ ਪਈ ਤੇ ਇੱਥੋਂ ਸੱਪ ਤਾਂ ਹੁਣ ਚੜਦਾ ਜਾਵੇ ਐਂ ਕਰਕੇ। ਫਿਰ ਮੇਰੇ ਕੋਲ ਪਾਨਾ ਹੈਗਾ, ਮੈਂ ਮਾਰਤਾ। ਉਹ ਯਾਰ, ਮੈਂ ਕਿਹਾ ਕੁੜੀ ਮੇਰੀ ਇੱਥੇ ਘੁੰਮਦੀ ਹੁੰਦੀ, ਜੇ ਉਹਦੇ ਲੜ ਜੇ। ਹੈ ਛੋਟਾ ਜਿਹਾ, ਮਹਾਂ ਇੱਥੋਂ ਲੈ ਕੇ ਤੇ ਮਹਾਂ ਇੰਨਾ ਕੋਣਾ ਮਸਾ ਕੁ ਜਿੰਨਾ ਇੱਥੇ ਤਾਂ ਚੜ੍ਹਦਾ, ਇੱਥੇ ਚੜ੍ਹ ਕੇ ਫਿਰ ਭੜਕਾਤਾ। ਵਾ ਤੇਰੀ, ਆ ਤੇਰੀ। ਭਲਵਾਨ ਜੀ ਆਪਣੇ ਕੋ ਸੌਂ ਗਏ, ਸਾਰਿਆਂ ਨੂੰ ਕਰਤਾ ਫੇਲ ਕਿ ਨਹੀਂ? ਦੁੱਧ ਪਿਆਤਾ ਸੋਹਣੇ ਰਾਜੇ ਨੂੰ। ਕਿਰਨ ਹੁਣਾਂ ਨੂੰ ਮਿਲ ਲਿਆ, ਚਾਹ ਪੀ ਲਈ ਹੈ ਤੇ ਹੁਣ ਚੱਲੀਏ ਬਸ। ਉਧਰ ਵੇਖਦੇ ਡੈਡੀ ਕੀ ਕਰਨ ਡਏ ਨੇ। ਆਹ ਤਰੇਕ ਮੈਂ ਡੈਡੀ ਨੂੰ ਕਹਿਣਾ ਵੀ ਪੁੱਟ ਦੇ, ਇਹਨੇ ਨੀਂਹ ਦਾ ਕੰਮ ਜਿਹਾ ਖਰਾਬ ਕਰ ਦੇਣਾ ਐਵੇਂ, ਥੱਲੇ ਇੱਟਾਂ ਉੱਟਾਂ ਨਾ ਕੱਢ ਛੱਡੇ। ਬਾਕੀ ਤੇ ਚਲੋ ਇਹ ਸਾਰੀਆਂ ਆਪੇ ਉੱਗੀਆਂ ਵਾਂ, ਆਪ ਕੋਈ ਨਹੀਂ ਬੀਜੀ ਆ। ਆਹ ਕਿੱਡੀ ਬੜੀ ਹੋਈ ਗਲੇਲ ਜੀ ਬਣ ਗਈ। ਡੈਡੀ ਬੈਠਾ ਆਪਣੇ ਦੋਸਤਾਂ ਦੇ ਲਾਗੇ। ਇੱਧਰ ਇਹ ਸਪਾਰੀ ਸੂਟ ਪਾਇਆ ਹੀ, ਟੌਰ ਕੱਢ ਕੇ ਵੀ ਆ ਗਈ। ਲੈ ਪੱਗ ਬੰਨ੍ਹ ਕੇ ਵਧੀਆ। ਅੱਜ ਤਾਂ ਟੌਰ ਕੱਢਿਆ, ਅੱਜ ਤਾਈਓ ਨੇ ਲੱਗੇ ਵੀ।
ਕੰਮ ਮੈਂ ਕੀ ਕਰਨਾ, ਹੁਣ ਗਰਮੀ ਬੜੀ।
ਇੰਨੀ ਗਰਮੀ ਬੜੀ, ਰਹਿਣ ਦੋ। ਆਂਟੀ ਕਹਿੰਦੇ ਤੋਰੀ ਕੋਈ ਵੀ ਨਹੀਂ ਲੱਗੀ ਆ, ਉਹ ਜਾਲ ਵੀ ਕਿੱਦਾਂ ਬੱਧਾ।
ਉਹਨਾਂ ਵੱਢਤੀਆਂ ਪਰਲੇ ਪਾਸੇ ਬਹੁਤ ਪਰਲੇ।
ਆ ਵੜਤੀਆਂ ਗਿਆ ਉਹ, ਸਹੀ ਗੱਲ। ਕੀ ਆ?
ਹੁਣ ਜਿੱਦਾਂ ਮੀਂਹ ਪੈਣ ਡੇ, ਇਹਨਾਂ ਲੱਗਣੇ ਹੀ ਆ ਫੁੱਲ ਬੂਟੇ ਆ ਲੱਗ ਗਿਆ ਹੁਣ, ਗਰਮੀ ਜਿਹੜੀ ਲੰਘ ਗਈ।
ਹੋਰ ਕੀ। ਸਫਾਰੀ ਸੂਟ ਪਾ ਕੇ ਨਾ ਤੇ ਉੱਥੇ ਡਿਆ ਹੀ ਗਾਰੋ ਗਾਰੀ ਹੋਇਆ ਪਿਆ ਡੈਡੀ।
ਜਿਹੜੇ ਮਰਜ਼ੀ ਸੂਟ ਪਾ ਪਾ ਕੇ ਲੱਗੀ ਜਾਂਦਾ ਉੱਥੇ।
ਬੂਟ ਵੀ ਗਰਕੇ ਕੀਤੇ ਲੈ ਵੀ ਨਰਕ ਪੂਰੇ।
ਨਵੇਂ ਬੂਟ।
ਨਵੇਂ ਬੂਟ, ਮੈਂ ਕਹਿੰਦਾ ਉੱਥੇ ਮੀਂਹ ਪਿਆ, ਤੈਨੂੰ ਪਤਾ ਗਿੱਲਾ ਹੋਇਆ ਵਾ।
ਉਹ ਕਿੱਥੋਂ ਲੈ ਲੈਂਦੀ ਉਹ?
ਤੇ ਪਹਿਲੇ ਪਾ ਜਾਂਦਾ, ਇਹਨੂੰ ਕਿੰਨੇ ਉੱਥੇ ਵੇਖਣਾ।
ਪਰ ਉੱਥੇ ਜਵਾਨ ਜੀ ਨਾ ਪੂਰਾ ਭਿੰਡੀਆਂ ਦੇ ਵਿੱਚ ਘੁੰਮਣ ਡਿਆ ਤੇ ਜਦੋਂ ਬਾਹਰ ਆਇਆ ਨਾ ਤੇ ਇੰਨੀ ਇੰਨੀ ਮਿੱਟੀ ਚੜੀ ਬੂਟਾਂ ਤੇ। ਹਾਂ।
ਨਹੀਂ ਦੱਸ, ਜਿਹੜੇ ਬੂਟ ਪਾ ਗਿਆ ਮਿੱਟੀ ਦੇ ਵਿੱਚ।
ਹੱਥ ਕਰ।
ਨਵੇਂ।
ਉਹਦੀ ਮਿੱਟੀ ਕਰਾਂ ਦੀ ਚੰਬੜ ਗਈ, ਉਦਾਂ ਹੀ ਉੱਥੇ ਪੌੜੀਆਂ ਤੇ ਲਿਆ ਕੇ ਰੱਖ ਦਿੰਦਾ ਵਾ।
ਉਦਾਂ ਲਿਆ ਕੇ ਰੱਖਦਾ ਵਾ ਮੈਂ। ਹਾਂ, ਕੀ ਲੈਣਾ ਆ? ਤੈਨੂੰ ਮੈਂ ਦੱਸਾਂ ਕੀ ਲੈਣਾ ਕਿ ਤੂੰ ਨਹੀਂ ਲੈਣਾ? ਕੀ ਲੈਣਾ ਹੈ?
ਆਹ
ਹੈਂ? ਲੈ ਮੈਂ ਕੋ ਕਿਹਾ? ਮੈਂ ਕੋ ਕਿਹਾ ਨਹੀਂ।
ਜੱਗੇ ਨੇ ਨੇਲ ਕਟਰ ਮਰਵਾ ਲਿਆ।
ਕੀ ਲੈਣਾ? ਲੈ ਮੈਂ ਕੋ ਕਹਿੰਦਾ? ਲੈ ਮੈਂ ਕੋ ਕਹਿੰਦਾ ਨਹੀਂ, ਮੈਂ ਕੋ ਕਹਿੰਦਾ ਨਹੀਂ।
ਉਧਰ ਵੇ, ਉਹ ਵੇ ਵੀਡੀਓ ਵੇ ਉਹ।
ਇੱਧਰ ਵੇਖੋ। ਕੀ ਲੈਣਾ ਪੁੱਤ ਮੇਰੀ ਧੀ ਨੇ? ਕੀ ਲੈਣਾ ਹੈ? ਹੈਂ ਧੀਏ, ਕੀ ਲੈਣਾ ਹੈ? ਮੰਮੀ ਡੈਡੀ ਲੈ ਕੇ ਆਏ ਕੀਵੀ ਫਲ।
ਠੀਕ ਆ।
ਬਸ ਹੋਰ ਨਹੀਂ ਹੋਣਾ। ਸਿਹਤਾਂ ਮਾੜੀਆਂ, ਇੱਕ ਹੀ ਪਚਦਾ ਵਾ। ਲਬੇੜਿਆ ਸੀ ਮੰਮੀ ਡੈਡੀ ਨੇ ਸਫਾਰੀ ਸੂਟ।
ਨਹੀਂ, ਉਹ ਤਾਂ ਉਦਾਂ ਹੀ ਜੁੱਤੀ ਦੂਜੀ ਪਾਈ, ਤੂੰ ਬੜਾ ਝੂਠਾ ਵਾ। ਤੂੰ ਹੁਣ ਇਹ ਲੜਾਈ ਕਰਾ ਦੇਣੀ।
ਮੈਂ ਜਾਣ ਕੇ ਮੈਂ ਕਿਹਾ ਵੇਖ ਲਿਆ ਮੰਮੀ ਕੀ ਜਾਂਦੀ ਹੈ। ਮੰਮੀ ਨੇ ਪੰਜੀ ਸੱਟੇ ਨੇ ਪਹਿਲਾਂ ਜੁੱਤੀ ਵੇਖੀ, ਜੁੱਤੀ ਦੇ ਸਾਫ਼ ਹੈ, ਕੱਪੜੇ ਸਾਫ਼ ਹੀ। ਕਹਿੰਦੇ ਮੰਮੀ ਨੇ ਆਖਣਾ।
ਚਲ ਜੁੱਤੀ ਮੈਂ ਫਿਰ ਖਰਾਬ ਕਰ ਲਈ, ਮੈਂ ਪਲਾਟ ਚ ਪਾਉਣ ਵਾਲੀ ਵੱਖਰੀ ਰੱਖੀ ਹੈ ਨਾ।
ਹਾਂ।
ਖੁੱਬ ਖਾਬੇ ਚ।
ਨਾ ਅੱਜ ਗਿਆ ਨਹੀਂ ਡੈਡੀ ਉਧਰ ਪਲਾਟ 'ਚ, ਆਪਣੇ ਦੋਸਤ ਲਾਗੇ ਰਿਹਾ ਉਰਲੇ ਬੰਨੇ, ਜਿਹੜੇ ਦੋਸਤ ਡੈਡੀ ਦੇ ਦੋ ਤਿੰਨ ਦੁਕਾਨ ਵਾਲੇ।
ਅੱਛਾ ਅੱਛਾ।
ਹਾਂ, ਸ਼ਾਬਾਸ਼ ਸ਼ਾਬਾਸ਼, ਆ ਗਈ ਜਾਨ, ਆ ਗਈ ਜਾਨ, ਰੇੜੋ ਰੇੜੋ ਰੇੜੋ, ਬਸ ਇੰਨਾ ਕੁ ਰੇੜਨਾ ਹੈ ਨਹੀਂ ਜਾਨ ਤੁਹਾਡੇ 'ਚ। ਦਾਦੀ ਦੇ, ਦਾਦੀ ਦੇ ਭੱਜ, ਦਾਦੀ ਦੇ ਭੱਜ ਗਏ, ਕਿਉਂਕਿ ਠਰਿਆ ਬੜਾ, ਉਹਨੇ ਸੁੱਟ ਦੇਣਾ। ਵੇਖੀ ਪਤੀਲੇ 'ਚ ਕਿੱਥੇ ਭਲਾ ਹੈ, ਕਿੱਥੇ ਤੇਰੇ ਕੋਲ ਹੀ ਆ?
ਇੱਧਰ ਦੁਕਾਨ ਚ।
ਬਸ ਇਹਨੇ ਵੇਖਿਆ ਤੇ ਹੁਣ ਨਾ ਤੀਲਾ ਪਾਇਆ ਸੰਗ ਚ ਵਾਲੇ, ਪਰ ਹਟਦੀ ਨਹੀਂ ਜੇ।
ਆ ਲਾ।
ਬਸ ਉਹ ਆਖੇ ਲੱਗਦੀ ਕਿਤੇ, ਉਹ ਕਹਿੰਦੀ ਮੈਂ ਆਪੇ ਲਾਉਣਾ ਵਾ, ਵੇਖਿਆ।
ਆ ਲਾ ਲਾ ਆ ਲਾ ਲਾ ਆ ਲਾ ਲਾ।
ਲਾਉਣ ਦੇ ਯਾਰ, ਜਿਹੜਾ ਲਾਉਂਦੀ ਉਹਨੇ ਹਟਣਾ ਵਾ।
ਲਾ ਲਾ। ਆ ਲਾ। ਚੱਲ।
ਕਿਆ ਖਾ ਲਿਆ ਤੀਲਾ ਵਾ ਸੰਗ ਚ ਮਰਾਲੇ, ਪਰ ਹਟਦੀ ਕਿੱਥੇ। ਕੀ ਗੱਲ ਕੀ ਆ? ਦੇਖਿਓ ਇੱਕੋ ਮਿੰਟ ਖੁੱਲਿਆ ਯਾਰ ਮੈਂ ਹਰਗੁਣ ਤੈਨੂੰ ਮੈਂ ਤਾਂ
ਦਾਦਾ ਨੀ ਵੇਖਣ ਦਾ।
ਗਿੱਧਾ ਗਿੱਧਾ ਪੈ। ਦੀਪੂ ਦਵਾਈ ਲਈ ਆਈ।
ਦੀਪੂ।
ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ, ਅੱਜ ਬੁਲਾਈ ਨਹੀਂ। ਮੂੰਹ ਨਾਲ ਬੋਲ ਕੇ ਕਹ ਸਤਿ ਸ਼੍ਰੀ ਅਕਾਲ। ਮੈਂ ਤੈਨੂੰ ਮੂੰਹ ਨਾਲ ਬੋਲ ਕੋਈ ਸਤਿ ਸ਼੍ਰੀ ਅਕਾਲ। ਹਾਂ, ਇਦਾਂ ਚਾਹ ਕਰਦੇ ਚਾਹ। ਹੁਣ ਸਾਡੀ ਹਰਗੁਣ ਸ਼ੈਤਾਨੀਆਂ ਬਹੁਤ ਜ਼ਿਆਦਾ ਕਰਦੀ ਆ ਤੇ ਰੋਡ ਤੇ ਭੱਜ ਜਾਂਦੀ ਆ। ਤੈਨੂੰ ਹੁਣ ਨਾ ਸਕੂਲ ਪਾ ਦਈਏ, ਸਕੂਲ ਪਾ ਦਈਏ। ਇਹ ਹੁਣੇ ਸੁੱਤੀ ਉੱਠੀ ਤੇ ਇਹਨੂੰ ਹੁਣ ਨੀਂਦ ਵੀ ਨਹੀਂ ਆਉਣੀ, ਵੇਖੀ ਤੇ ਫੋਨ ਵਿੱਚ ਲਾਉਂਦੀ। ਹੁਣ ਕੀ ਚਾਹੀਦਾ ਹੈਂ?
ਛਾਲ ਮਾਰਨ ਲੱਗੀ ਮੈਨੂੰ।
ਦੇ ਹੁਣ ਹੱਥ ਵਜੇ। ਚੱਲ ਚੱਲ, ਜਾ ਜਾ ਜਾ, ਦਾਦਾ ਕੋ ਜਾ, ਜਾ ਦਾਦਾ ਨੂੰ ਉਸਤਾਦ, ਚੱਲ ਜਾ ਚੱਲ ਜਾ, ਆ ਜਾ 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 ਉਸਤਾਦ। ਉੱਠੋ ਕਹਿੰਦੀ, ਹਾਏ ਕਹਿੰਦੀ ਉੱਠੋ। ਫੋਨ ਤੂੰ ਕਹਿੰਦੀ ਅੱਜ ਉਹ ਕੀ ਬਣਾਉ, ਮਾਲਪੂੜੇ ਹੁਣ?
ਖੀਰ ਤੇ ਮਾਲਪੂੜੇ।
ਹੁਣ
ਸਵੇਰੇ।
ਫਿਰ ਬਣਾਈਏ, ਮੈਂ ਸੌਣ ਵਾ, ਇੱਕ ਇੱਕ ਖਾ ਲਾਂਗੇ, ਅੱਧਾ ਖਾ ਲੂਗੀ, ਹੋਰ ਕੀ ਹੈ।
ਖੰਡ ਵਾਲੇ ਬਣਾਉਣੇ? ਗੁੜ ਵਾਲੇ।
ਖੰਡ ਵਾਲੇ ਬਣ ਜਾਣ, ਗੁੜ ਵਾਲੇ ਬਣ ਜਾਣ, ਗੁੜ ਵੀ ਓਨੇ ਰੁਪਈਏ, ਖੰਡ ਵੀ ਓਨੇ ਰੁਪਈਏ।
ਗੁੜ ਤੇ ਪਿਆ ਵਾ।
ਗੁੜ ਆ ਵਾ।
ਹਨਾ।
ਚਲੋ ਫਿਰ ਠੀਕ ਆ, ਕੱਲ ਬਣਵਾ ਲਈਏ।
ਬਣਵਾ ਲਓ।
ਚਲੋ ਜੀ ਠੀਕ ਆ ਜੀ। ਲੈ ਖੁਰਕ ਪੈ ਗਈ ਓਏ, ਹੁਣ ਇੱਕ ਵੀਹਾਂ ਦਾ ਦਾਰੂ ਲਿਆ ਕੇ ਕੰਨਾਂ 'ਚ ਪਾਉਣਾ ਪੈਣਾ। ਜੇ ਮੈਨੂੰ ਮਾਰਿਆ ਨਾ ਫਿਰ ਵੇਖੀ ਫਿਰ। ਅੱਗੇ ਨਾ ਟੀਵੀ ਵਿੱਚ ਪਤਾ ਨਹੀਂ ਕੀ ਆਉਣ ਡਿਆ ਤੇ ਕਹਿੰਦੀ ਉਹ ਲੈਣਾ ਮੈਂ ਗੁਬਾਰੇ ਸੱਚ, ਕਹਿੰਦੀ ਉਹ ਲਿਆ ਕੇ ਦਿਓ ਟੀਵੀ 'ਚ ਵੇਖ ਕੇ ਕਹਿੰਦੀ।
ਦੋ ਚੂਹੇ।
ਵੇਖਿਆ ਮੂੰਹ ਤੇ ਨਾ ਮਾਰ ਦੇਵੇ ਕਿਤੇ।
ਇੱਧਰ ਕਰ, ਇੱਧਰ ਹੱਥ ਇੱਧਰ ਕਰੀ, ਪੈਰ ਖਲੋ ਜਾ, ਪੈਰ ਕਰੀ।
ਜੇ ਤੁਹਾਨੂੰ ਅੱਜ ਦਾ ਵਲੌਗ ਇਹ ਵਾਲਾ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।